ਛੋਟੇ ਟਰੈਕਟਰ ਬਾਈ ਕੋਲੇ ਸਾਰੇ ਹੁੰਦੇ ਨੇਗੇ ਤਕਰੀਬਨ, ਟੌਪ ਮਾਡਲ ਦਾ ਬਾਈ ਕੋਲੇ ਇੱਕ ਨੱਬੇ ਹੁੰਦਾ।
ਹਾਂ, ਜ਼ਿਆਦਾ ਜਿਹੜੇ ਸਮਾਨ ਇੱਕੀ ਝਰੀ ਵਾਲੇ ਹੈ ਨਹੀਂਗੇ, ਛੇ ਝਰੀ ਵਾਲੇ ਹੀ ਹੁੰਦੇ ਆ ਹਨਾ। ਕੋਈ ਜੇ ਕੋਈ ਰੂਟਾਵੇਟਰ ਪਾਉਣਾ, ਸਾਰੀਆਂ ਚੀਜ਼ਾਂ, ਇਹ ਜ਼ਿਆਦਾ ਟਰੈਕਟਰ ਇੱਕੀ ਝਰੀ ਆਉਂਦੇ ਆ ਕੰਪਨੀ।
ਠੀਕ ਹੈ ਜੀ। ਇੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ ਬਾਈ ਜੀ ਮੋਗੇ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਬਹੁਤ ਪੁਰਾਣੀ ਮੰਡੀ ਹੈਗੀ। ਤੇ ਬਾਈ ਜੰਟ ਆਪਣੇ ਨਾਲ ਹੈਗਾ, ਕਿੰਨੇ ਟਰੈਕਟਰ ਲੈ ਕੇ ਆਏ ਆ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੰਟ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ ਬਾਈ।
ਠੀਕ ਆ, ਬਹੁਤ ਵਧੀਆ। ਹੋਰ ਸੁਣਾਓ ਜੀ?
ਠੀਕ ਹੈ ਜੀ। ਕੰਮ ਕਰਕੇ ਮੈਂ
ਕੰਮ ਕਾਰ ਠੀਕ ਆ, ਵਧੀਆ ਵੀਰੇ, ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ।
ਠੀਕ, ਟਾਈਮ ਪਾਸ ਹੋ ਜਾਂਦਾ।
ਹਾਂਜੀ, ਵਧੀਆ, ਬਹੁਤ ਸੋਹਣਾ।
ਠੀਕ ਹੈ ਜੀ। ਤੇ ਸਟਾਰਟਿੰਗ ਰੇਟ ਤੋਂ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਸਟਾਰਟਿੰਗ ਢਾਈ ਲੱਖ ਤੋਂ ਸ਼ੁਰੂ ਹੋਇਆ ਜੀ ਅੱਜ।
ਢਾਈ ਲੱਖ।
ਹਾਂ, ਬਾਕੀ ਸਾਰੇ ਥੱਲੇ ਵੀ ਹੈਗੇ, ਉੱਪਰ ਵੀ ਹੈਗੇ।
ਠੀਕ ਆ ਬਾਈ ਜੀ।
ਹਾਂਜੀ
ਜਿਵੇਂ ਆਪਾਂ ਕਹਦੀਏ ਬਾਈ ਜੀ, ਬਾਈ ਦੇ ਕੋਲੋਂ ਨਾ ਇਦਾਂ ਦੇ ਟਰੈਕਟਰ ਮਿਲ ਜਾਂਦੇ ਹੈਗੇ ਘੱਟ ਰੇਟ ਦੇ ਤੇ ਛੋਟੇ ਜ਼ਿਮੀਂਦਾਰ ਲਈ ਪੂਰੇ ਬੈਸਟ ਟਰੈਕਟਰ।
ਹਾਂਜੀ ਵੀਰੇ, ਵਧੀਆ ਟਰੈਕਟਰ ਹੋਣਗੇ ਸਾਰੇ, ਰੀਜਨਲ ਪੰਜਾਬ ਨੰਬਰ ਹੋਣਗੇ।
ਠੀਕ ਹੈ ਜੀ। ਤੇ ਮੇਨ ਪੰਜਾਬ ਨੰਬਰ।
ਹਾਂਜੀ, ਪੰਜਾਬ
ਠੀਕ ਹੈ। ਕੋਈ ਤੁਹਾਨੂੰ ਬਾਈ ਜੀ ਬਾਈ ਕੋਲੋਂ Rajasthan number, U P number, Haryana number ਨਹੀਂ ਮਿਲੂਗਾ, ਓਨਲੀ ਇਕੱਲੇ ਪੰਜਾਬ ਨੰਬਰ ਮਿਲਣਗੇ। ਤੇ ਕਾਪੀ ਕਾਗਜ਼ਾਤਾਂ ਦੀ
ਜ਼ਿਆਦਾ ਪੰਜਾਬ ਨੰਬਰ ਬਈ, ਪੰਜਾਬ ਨੰਬਰ ਆ ਤਾਂ ਓਕੇ ਮਿਲਨੇ ਆ।
ਓਕੇ ਮਿਲਣਗੇ।
ਹਾਂਜੀ
ਤੇ ਬਾਈ ਦਾ ਇੱਕ ਨੰਬਰ ਕੰਮ ਹੈਗਾ, ਸਹੀ ਹੈ ਬਾਈ ਜੀ?
ਹਾਂਜੀ ਬਾਈ, ਉਹ ਬਾਈ ਦੱਸ ਦਾਂਗੇ, ਕੋਈ ਫਰਕ ਨਹੀਂ ਪੈਂਦਾ ਹਨਾ।
ਤੇ ਜੇ ਰੰਗ ਪੇਂਟ ਹੋਇਆ ਦੱਸ ਕੇ ਦੇਵਾਂਗੇ। ਠੀਕ ਹੈ ਜੀ, ਜੇ ਹੋਇਆ ਤਾਂ ਠੀਕ ਆ ਨਾ।
ਹਾਂ ਦੱਸਾਂਗੇ, ਹਾਂ ਜੇ ਹੋਇਆ ਤਾਂ ਜ਼ਰੂਰ ਦੱਸਾਂਗੇ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਟਰੈਕਟਰ ਬਾਈ ਜੀ?
ਹਾਂਜੀ, ਅੱਜ ਸੱਤ ਟਰੈਕਟਰ ਆ ਗਏ ਤੇ।
ਸੱਤ ਟਰੈਕਟਰ ਆ ਗਏ।
ਹਾਂਜੀ,
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ ਫਾਰਮ ਟਰੈਕ ਸੱਠ ਦੇ ਤੋਂ। ਤਾਂ ਵੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਲੈ ਵੀ ਦੋ ਹਜ਼ਾਰ ਛੇ ਹੈਗਾ, ਟੱਚਿੰਗ ਫਚਿੰਗ ਦੀ।
ਮਾਡਲ ਦੋ ਹਜ਼ਾਰ ਛੇ ਆ ਜੀ, ਪੰਜਾਬ ਨੰਬਰ ਆ। ਅਟੈਚਿੰਗ ਥੋੜਾ ਥੋੜਾ ਹੋਇਆ ਟਰੈਕਟਰ।
ਠੀਕ ਹੈ। ਲੈ ਬਾਈ, ਜਿਵੇਂ ਬਾਈ ਨੇ ਆਖਿਆ ਸੀਗਾ ਵੀ ਆਪਾਂ ਪਹਿਲੇ ਦੱਸ ਦਾਂਗੇ, ਟੱਚਿੰਗ ਬਾਈ ਕਹਿੰਦਾ ਮਾੜੀ ਮੋਟੀ ਹੋਏ।
ਹਾਂਜੀ, ਨਹੀਂ ਇਹਨਾਂ ਨੂੰ ਆ ਪ੍ਰੋਬਲਮ ਆਉਂਦੀ ਆ ਸੱਠ ਨੂੰ ਵੀਰੇ, ਉੱਪਰੋਂ ਪੇਪੜੀ ਜੀ ਉੱਠ ਕੱਢਦੀ ਆ।
ਠੀਕ ਹੈ ਜੀ। ਜਿਵੇਂ ਆਪਾਂ ਕਹਦੀਏ ਆਹ ਚੀਜ਼ਾਂ ਦੇਖ ਸਕਦੇ ਬਾਈ ਜੀ।
ਹਾਂ ਬਾਈ, ਰੀਨਲ ਆ, ਬਾਕੀ ਆ ਚੀਜ਼ ਆ ਥੋੜਾ ਜਿਹਾ, ਬਾਕੀ ਟਰੈਕਟਰ ਸਾਰਾ ਸਾ।
ਠੀਕ ਹੈ ਜੀ। ਠੀਕ ਹੈ, ਸਾਰਾ ਓਰੀਜਨਲ ਹੀ ਆ ਬਾਕੀ। ਤੇ ਇੰਜਨ ਗੇਅਰ ਦਾ ਬਾਈ ਜੀ
ਹਾਂਜੀ, ਇੰਜਨ ਗੇਅਰ ਦਾ ਪੂਰਾ ਓਕੇ ਵੀਰੇ, ਵਾਹ ਕੇ ਲੈ ਜਾਣ।
ਬਾਹ ਕੇ ਲੈ ਜਾਣਾ।
ਹਾਂਜੀ, ਨੱਬੇ ਪੈਸੇ ਟਾਇਰ ਮਗਰਲੇ ਪਏ, ਮੂਹਰਲੇ ਬਿਲਕੁਲ ਨਵੇਂ ਆ।
ਤੇ ਮੂਰਲੇ ਤੇ ਮਾਰਕਾ ਵੀ ਪਿਆ ਹੈਗਾ ਤੇ ਬਾਕੀ ਪਿਛਲੇ ਟਾਇਰ ਹੈਗੇ ਨੇਗੇ ਨੱਬੇ ਪੈਸੇ ਤੇ ਪੱਕੇ ਟਾਇਰ ਹੈਗੇ।
ਹਾਂਜੀ, ਪੱਕੇ ਟਾਇਰ ਆ ਚਾਰੇ
ਤੇ ਬਾਕੀ ਮਗਰਾਟ ਵਗੈਰਾ ਸਾਫ ਨੇ ਬਾਈ।
ਬਾਈ, ਬਿਲਕੁਲ ਸਾਫ, ਚੈੱਕ ਕਰਾ ਦੋ ਮੈਂ ਨਾਲ ਦੇ ਨਾਲ।
ਠੀਕ ਹੈ, ਨਾਲ ਦੀ ਨਹੀਂ। ਠੀਕ ਹੈ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਇਹਦੀ ਮੰਡੀ ਦੀ ਵੀਰੇ ਦੋ ਲੱਖ ਸੱਠ ਹਜ਼ਾਰ ਆ, ਵੀਹ ਹਜ਼ਾਰ ਲੈਸ ਕਰਕੇ ਟਰੈਕਟਰ ਦੇ ਦਾਂਗੇ ਚਾਲੀ ਦਾ,
ਠੀਕ ਹੈ ਜੀ, ਦੋ ਲੱਖ ਚਾਲੀ ਹਜ਼ਾਰ ਦਾ ਤੇ ਸਾਦੀ ਕਟਾਈ ਵਾਲਾ ਆ ਗਿਆ।
ਚਾਲੀ ਹਜ਼ਾਰ ਦਾ। ਹਾਂਜੀ, ਸਾਦੀ ਕਟਾਈ ਵਾਲਾ
ਤੇ ਬਾਕੀ ਬਈ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹੋ ਜਾਊਗਾ ਜੀ, ਕੋਈ ਚੱਕਰ।
ਠੀਕ ਹੈ ਜੀ। ਤੇ ਅੱਗੇ ਅੱਗੇ ਬਈ Swaraj ਸੱਤ ਸੌ ਪੈਂਤੀ ਐਫ ਈ, ਛੋਟੇ ਜ਼ਿਮੀਂਦਾਰ ਲਈ ਕਹਿੰਦੇ ਪੂਰਾ ਬੈਸਟ ਟਰੈਕਟਰ ਆ ਤੇ ਘੱਟ ਖਰਚੇ ਵਾਲਾ ਗਾ।
ਹਾਂਜੀ, ਪੂਰਾ ਵਧੀਆ, ਦੋ ਹਜ਼ਾਰ ਤਿੰਨ ਮਾਡਲ ਆ, ਪੰਜਾਬ ਨੰਬਰ ਆ, ਮਗਰਲੇ ਟਾਇਰ ਬਿਲਕੁਲ ਨਵੇਂ ਆ, ਪੱਕੇ ਟਾਇਰ ਆ, ਟਰੈਕਟਰ ਸੋਹਣਾ ਸਾਫ ਪੂਰਾ ਵਧੀਆ, ਇੰਜਨ ਗੇਅਰ ਦਾ ਪੂਰਾ ਓਕੇ, ਵਾਹ ਕੇ ਲੈ ਜਾਓ, ਕੋਈ ਚੱਕਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਹ ਕੇ ਲੈ ਜਾ, ਗਰੰਟੀ ਆ ਬਾਈ ਕਹਿੰਦਾ।
ਹਾਂਜੀ, ਗਾਰੰਟੀ ਹੈ।
ਠੀਕ ਹੈ ਜੀ। ਤੇ ਬਾਕੀ ਸਿਕੰਦਰ ਨਿਗਾਹ ਮਰਵਾ ਦੇ ਮਗਰਾਟਾਂ ਦੇ ਵਿੱਚ, ਮਗਰਾਟ ਵਗੈਰਾ ਵੀ ਬਾਈ ਕਹਿੰਦਾ।
ਮਰਗਾੜ ਮਗੂਟ ਸਾਰੇ ਰੀਨ ਵਾਲਾ।
ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਪੂਰਾ ਕੋਕਾ ਕਹਿ ਦਈਏ ਆਪਾਂ, ਤੇ ਬਾਹਰ ਪੰਪ ਵਾਲਾ ਹੈਗਾ।
ਅੰਦਰੋਂ ਅੰਦਰੋਂ ਪੂਰੇ ਸਾਫ਼ ਪਏ ਆ। ਪੂਰਾ ਵਧੀਆ ਵੀਰੇ, ਪੂਰਾ। ਬਾਹਰ ਪੰਪ ਆ, ਦੋ ਹਜ਼ਾਰ ਤਿੰਨ ਮਾਡਲ ਆ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਮੰਡੀ ਦੀ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਛੋਟ ਕਰਕੇ ਵੀਰੇ ਦੇ ਦਾਂਗੇ ਦੋ ਲੱਖ ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੈ।
ਤੁਹਾਡੀ ਵੀਡੀਓ ਵੇਖ ਕੇ ਆਊਗਾ, ਮਾਨਤਨ ਕਰਾਂਗੇ ਪੂਰਾ।
ਠੀਕ ਹੈ ਜੀ। ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ।
ਹਾਂਜੀ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ। ਹਾਂਜੀ
ਤੇ ਅੱਗੇ ਹੈਗਾ ਵੀ ਸਵਰਾਜ ਸੱਤ ਸੌ ਚੁਤਾਲੀ ਐਫ ਈ। ਜਿਵੇਂ ਆਪਾਂ ਬਾਈ ਜੀ ਸਟਾਰਟਿੰਗ 'ਚ ਕਿਹਾ ਸੀਗਾ, ਛੋਟੇ ਟਰੈਕਟਰ ਬਾਈ ਕੋਲੇ ਸਾਰੇ ਹੁੰਦੇ ਨੇਗੇ ਤਕਰੀਬਨ, ਟੌਪ ਮਾਡਲ ਦਾ ਬਾਈ ਕੋਲੇ ਇੱਕ ਨੱਬੇ ਹੁੰਦਾ ਮਸਾਂ।
ਹਾਂ ਜੀ, ਕੋਈ ਇੱਕ ਅੱਧਾ ਹੀ ਲਈਦਾ, ਨਹੀਂ ਤਾਂ ਬਾਕੀ ਸਾਰੇ ਇਹ ਰੇਟ ਦੇ ਟਰੈਕਟਰ ਹੁੰਦੇ ਆ। ਜ਼ਿਆਦਾ ਸਵਰਾਜ ਜ਼ਿਆਦਾ ਸਾਡੇ ਕੋਲ ਹੁੰਦਾ।
ਠੀਕ ਹੈ ਜੀ। ਤੇ ਲਓ ਬਾਈ ਜੀ, ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਅੱਠ ਮਾਡਲ ਆ, ਪੰਜਾਬ ਨੰਬਰ ਆ।
ਠੀਕ ਹੈ ਜੀ।
ਹਾਂਜੀ, ਮਗਰਲੇ ਮੂਹਰਲੇ ਟਾਇਰ ਅੱਸੀ ਪੈਸੇ ਬੀ ਕੇ ਟੀ ਦੇ ਆ।
ਮਗਰਲੇ ਮੂਹਰਲੇ ਦੋਨੇ
ਬਾਡੀ ਦਾ, ਸ਼ੋਅ ਦਾ ਸਾਰਾ ਟਰੈਕਟਰ ਰੀਜਨਲ ਆ, ਪੂਰਾ ਪੂਰਾ ਵਧੀਆ।
ਬਾਡੀ ਲਾਈਨ ਦਾ ਪੂਰਾ ਕੋਕਾ।
ਮਰਗਾੜ ਮਾੜੇ ਮਾੜੇ ਟੱਚਿੰਗ ਹੋਏ ਆ।
ਠੀਕ ਹੈ ਜੀ।
ਹਾਂਜੀ,
ਮੈਂ ਵੀ ਮੈਂ ਗੱਲ ਕਰਨੀ ਲੱਗਿਆ ਸੀਗਾ। ਤੇ ਬਾਈ ਜੀ ਹਰੇਕ ਵੀਡੀਓ 'ਚ ਆਪਾਂ ਕਈ ਵਾਰ ਕਹਿੰਦੇ ਹੋਣਗੇ ਕੁੱਤਲਾਂ ਦਾ ਵੀ ਟੇਪ ਵਗੈਰਾ ਸ਼ੌਂਕ ਹੋਣਗੇ, ਤੇ ਇਹਦਾ ਮਤਲਬ ਇਹੀ ਹੁੰਦਾ ਕਈ ਵਾਰ ਥੱਲੇ ਕੁਛ ਹੋਰ ਹੋਵੇ ਨਾ।
ਨਹੀਂ ਆਪਾਂ ਦੱਸ ਕੇ ਦਵਾਂਗੇ ਵੀਰੇ। ਪਿਛਲਾ ਆਪਾਂ ਜੋ ਟਰੈਕਟਰ ਬਾਹਰ ਖੜਦਾ ਨਾ ਪਿੱਛੋਂ, ਉਦੋਂ ਰੰਗ ਥੋੜਾ ਜਿਹਾ ਘਟ ਜਾਂਦਾ, ਤਾਂ ਕਰਕੇ ਆਪਾਂ ਪਹਿਲਾਂ ਦੱਸ ਦਾਂਗੇ ਜੇ ਉੱਨੀ ਕੀ ਹੋਇਆ, ਕੋਈ ਬਾਹਲੀ ਗੱਲ ਨਹੀਂ।
ਹਾਂਜੀ, ਠੀਕ ਹੈ, ਮਤਲਬ ਪੇਪੜੀ ਜਿਹੀ ਲੈ ਜਾਂਦੀ ਹੈ ਤਾਂ ਕਰਕੇ ਕਰਾਉਣਾ ਪੈਂਦਾ ਕੰਮ।
ਹਾਂ ਹਾਂ ਜੀ, ਉਹ ਤਾਂ ਕਰਾਉਣਾ ਪੈਂਦਾ।
ਤੇ ਬਾਕੀ ਬਾਈ ਦਾ ਇੱਕ ਨੰਬਰ ਕੰਮ ਹੈਗਾ। ਤੇ
ਇਹ ਪੰਜਾਬ ਨੰਬਰ ਟਰੈਕਟਰ ਆ, ਆਈਡੀ ਪ੍ਰੂਫ ਤੱਕ ਬੰਦੇ ਦਾ ਨਾਲ ਆ।
ਠੀਕ ਹੈ ਜੀ, ਆਈਡੀ ਪ੍ਰੂਫ ਤੱਕ।
ਹਾਂਜੀ ਵੀਰ ਜੀ,
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਡਿਮਾਂਡ ਇਹਦੀ ਹੈਗੀ ਆ ਤਿੰਨ ਲੱਖ ਤੇ ਦਸ ਹਜ਼ਾਰ ਮੰਡੀ ਦੀ, ਵੀਹ ਹਜ਼ਾਰ ਛੂਟ ਨਾਲ ਟਰੈਕਟਰ ਦੇ ਦਾਂਗੇ ਵੀਰੇ, ਦੋ ਲੱਖ ਨੱਬੇ ਹਜ਼ਾਰ ਦਾ।
ਹਾਂਜੀ, ਦੋ ਲੱਖ। ਠੀਕ ਹੈ ਜੀ। ਤੇ ਲਓ ਬਾਈ ਜੀ ਦੋ ਲੱਖ ਨੱਬੇ ਹਜ਼ਾਰ ਦਾ।
ਵੱਡੀਆਂ ਡਿਸਕਾਊਂਟ ਹੀ ਹੋਣਗੇ ਅੱਜ ਤਾਂ।
ਤੇ ਲਓ ਬਾਈ ਜੀ ਅੱਗੇ ਹੈਗਾ ਫਾਰਮ ਟਰੈਕ ਸੱਠ ਦਾ, ਤੇ ਇਹ ਵੀ ਪੰਜਾਬ ਨੰਬਰ 'ਚ ਹੈ ਬਾਈ ਜੀ।
ਹਾਂਜੀ, ਇਹ ਪੰਜਾਬ ਨੰਬਰ ਆ ਵੀਰੇ, ਨੜਿਨਵੇਂ ਮਾਡਲ ਆ।
ਠੀਕ ਹੈ ਜੀ। ਨੜਿਨਵੇਂ ਮਾਡਲ ਆ। ਜੇ ਮਾਡਲ ਡਾਊਨ ਹੈਗਾ, ਇੰਜਨ ਤਾਂ ਵਧੀਆ ਗਈ,
ਹਾਂ, ਟਰੈਕਟਰ ਪੂਰਾ ਵਧੀਆ, ਪੂਰਾ ਸਾਰਾ ਟਰੈਕਟਰ ਰੀਜਨਲ ਆ।
ਸਾਰਾ ਟਰੈਕਟਰ ਰੀਜਨਲ ਹੈਗਾ।
ਹਾਂ, ਨਾਲ ਦੇ ਮਰਗਾੜ, ਨਾਲ ਦੀ ਸ਼ੋ, ਟਾਇਰ ਅੱਸੀ ਪੈਸੇ ਟਾਇਰ ਟਰੈਕਟਰ ਦੇ ਪੱਕੇ ਪਏ ਆ,
ਠੀਕ ਹੈ ਜੀ। ਠੀਕ ਹੈ ਜੀ, ਅੱਸੀ ਪੈਸੇ ਟਾਇਰ ਪੱਕੇ ਪਿਆ ਗਏ।
ਪੱਕੇ ਟਾਇਰ ਅੱਸੀ ਪੈਸੇ ਆ।
ਠੀਕ ਹੈ ਜੀ। ਤੇ ਬਾਕੀ ਜਿਵੇਂ ਬਾਈ ਨੇ ਕਹਿ ਤਾ ਇੰਜਨ ਗੇਅਰ ਦਾ ਬਾਈ ਕਹਿੰਦਾ ਕੋਕਾ ਗਾ, ਤੇ ਇਹਦੀ ਮਾਡਲ ਹੀ ਪੁਰਾਣਾ ਹੈਗਾ ਪਰ, ਤੇ ਇਹ ਵੀ ਪੰਜਾਬ ਨੰਬਰ ਤੇ ਆ।
ਫੁੱਲ ਰੀਜਨਲ ਟਰੈਕਟਰ ਇਹ ਵੀ ਪੰਜਾਬ ਨੰਬਰ ਆ ਵੀਰੇ, ਪੰਜਾਬ ਹੀ ਆਪਣੇ ਕੋਲ ਟਰੈਕਟਰ ਸਾਰੇ ਪੰਜਾਬ ਹੀ ਆ।
ਠੀਕ ਹੈ ਜੀ। ਤੇ ਬੈਟਰੀ ਪੱਖਾ ਪੂਰਾ ਵਧੀਆ ਬਾਈ ਜੀ।
ਜੇ ਮੈਂ ਕਹਿੰਦਾ ਵੀਰੇ ਵਾਹ ਕੇ ਲੈ ਜਾਵੇ, ਟਰੈਕਟਰ ਦੀ ਤਸੱਲੀ ਆ।
ਠੀਕ ਹੈ ਜੀ। ਤੇ ਬਾਹ ਕੇ ਲੈ ਜਾਓ ਚਲਾ ਕੇ, ਗਰੰਟੀ।
ਯਾਰ ਹਾਂ, ਪੂਰਾ ਗਾਰੰਟੀ ਨਾਲ ਟਰੈਕਟਰ ਦੇਵਾਂਗੇ।
ਠੀਕ ਹੈ। ਮਾਡਲ ਨੜਿਨਵੇਂ ਜੀ।
ਮਾਡਲ ਨੜਿਨਵੇਂ, ਪੰਜਾਬ ਨੰਬਰ ਟਰੈਕਟਰ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਮੁੱਲ ਦਾ ਡਿਮਾਂਡ ਤਾਂ ਮੰਡੀ ਦੀ ਅਠਾਨਵੇਂ ਇੱਕ ਲੱਖ, ਮੌਕੇ ਰੇਟ ਪਚਾਸੀ ਹਜ਼ਾਰ ਦਾ।
ਠੀਕ ਹੈ ਜੀ। ਪਚਾਸੀ ਹਜ਼ਾਰ ਦਾ।
ਹਾਂਜੀ, ਇੱਕ ਲੱਖ ਪਚਾਸੀ ਹਜ਼ਾਰ।
ਠੀਕ ਹੈ ਜੀ। ਤੇ ਜੇ ਆਪਾਂ ਪੂਰੀ ਪੰਦਰਾਂ ਹਜ਼ਾਰ ਦੀ ਛੂਟ ਹੀ ਕਰ ਦਈਏ?
ਪੰਦਰਾਂ ਦੀ ਕਰ ਦੋ ਵੀਰੇ, ਕੋਈ ਗੱਲ ਨਹੀਂ ਯਾਰ।
ਲੈ ਵੀ ਪੰਦਰਾਂ ਹਜ਼ਾਰ ਦੀ, ਪਚਾਸੀ ਆਖਿਆ ਬਾਈ ਨੇ, ਤਿਰਾਸੀ ਦਾ ਲੈ ਜਾਓ।
ਤਿਰਾਸੀ ਦਾ ਲੈ, ਅੱਸੀ ਦਾ ਲੈ ਜਾਓ ਯਾਰ, ਹੋਰ ਦੱਸ।
ਠੀਕ ਹੈ ਜੀ, ਅੱਸੀ ਦਾ ਲੈ ਜਾਓ। ਲੈ ਹੋਰ ਮਾਨਤਾਨ ਕਰਤਾ, ilti ਲਾਣੇ ਦਾ ਨਾਂ ਲੈ ਦਿਓ ਬਈ ਜਾ ਕੇ।
ਹਾਂਜੀ ਹਾਂਜੀ, ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ, single star, M R F ਦੇ ਟਾਇਰਾਂ 'ਚ, ਛੇ ਝਰੀ ਆ ਵੀਰੇ।
ਤੇ ਅੱਗੇ ਅੱਗੇ ਬਈ ਸਵਰਾਜ ਅੱਠ ਸੌ ਪਚਵੰਜਾ। ਠੀਕ ਹੈ ਜੀ। Single star, ਐਮ ਆਰ ਐਫ ਦੇ ਟਾਇਰਾਂ।
ਠੀਕ ਹੈ ਜੀ। ਤੇ ਬਾਈ ਜੀ, ਛੇ ਚੀਰੀ ਤੇ ਇੱਕੀ ਚੀਰੀ ਦਾ ਕੀ ਕੀ ਫਰਕ ਹੁੰਦਾ?
ਹਾਂਜੀ, ਇੱਕੀ ਝਰੀ ਦਾ ਵੀਰੇ ਫਰਕ ਆ, ਚੱਕਰਾਂ ਦਾ ਫਰਕ ਪੈਂਦਾ।
ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਨੇ।
ਹੁਣ ਜ਼ਿਆਦਾ ਜਿਹੜੇ ਸਮਾਨ ਇੱਕੀ ਝਰੀ ਵਾਲੇ ਹੈ ਨਹੀਂਗੇ, ਛੇ ਝਰੀ ਵਾਲੇ ਹੀ ਹੁੰਦੇ ਆ ਹਨਾ।
ਚੱਕਰ ਦਾ ਫਰਕ।
ਕੋਈ ਜੇ ਕੋਈ ਰੂਟਾਵੇਟਰ ਪਾਉਣਾ ਸਾਰੀਆਂ ਚੀਜ਼ਾਂ, ਇਹ ਜ਼ਿਆਦਾ ਟਰੈਕਟਰ ਇੱਕੀ ਝਰੀ ਆਉਂਦੇ ਆ ਕੰਪਨੀ ਵੱਲੋਂ।
ਠੀਕ ਹੈ ਜੀ। ਇੱਕੀ ਚੀਰੀ ਆਉਂਦੇ।
ਹਾਂਜੀ, ਇਹ ਛੇ ਝਰੀ ਕਰਾਉਣ ਦੇ ਉੱਤੇ ਰੁਪਈਆ ਛੇ ਹਜ਼ਾਰ ਖਰਚਾ, ਸੱਤ ਹਜ਼ਾਰ ਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ, ਛੇ ਚੀਰੀ ਕਰਾਉਂਦੇ।
ਹਾਂਜੀ,
ਠੀਕ ਹੈ ਜੀ, ਮਤਲਬ ਸਿੱਧਾ ਸਿੱਧਾ ਸੱਤ ਅੱਠ ਹਜ਼ਾਰ ਰੁਪਏ ਦਾ ਇਹ ਫਾਇਦਾ ਹੋ ਜਾਂਦਾ।
ਹਾਂ, ਸੱਤ ਅੱਠ ਹਜ਼ਾਰ ਦਾ ਇਹ ਵਾਧਾ। ਬਾਕੀ ਐਮ ਆਰ ਐਫ ਦੇ ਨਵੇਂ ਟਾਇਰ ਆ, ਬਿਲਕੁਲ ਐਮ ਆਰ ਪੀ ਘਸਦਾ ਪਿਆ ਟਾਇਰਾਂ।
ਠੀਕ ਹੈ। ਜਿਵੇਂ ਬਾਈ ਜੀ ਪਿਛਲੀ ਵੀਡੀਓ 'ਚ ਕਿਸੇ ਨੇ ਕਮੈਂਟ ਕਰਿਆ ਸੀ ਵੀ ਛੇ ਚੀਰੀ ਦਾ ਕੀ ਮਤਲਬ ਹੁੰਦਾ ਗਾ, ਛੇ ਚੀਰੀ ਹੁੰਦਾ ਤੇ ਇੱਕੀ ਚੀਰੀ ਹੁੰਦਾ ਗਾ। ਠੀਕ ਹੈ ਜੀ।
ਕਿਉਂਕਿ ਛੇ ਝਰੀ ਦਾ ਵੀਰੇ ਸਮਾਨ ਨਾ ਆਮ ਹਰ ਇੱਕ ਬੰਦੇ ਕੋਲੇ ਹੁੰਦਾ ਆਪਣੇ ਕੋਲ, ਜੇ ਕੋਈ ਰੂਟਾਵੇਟਰ ਪਾਉਣਾ ਜਾਂ ਕੋਈ ਮਸ਼ੀਨ ਪਾਉਣੀ, ਕੋਈ ਵੀ ਚੀਜ਼।
ਤੇ ਠੀਕ ਹੈ ਵੀਰ, ਜਿਵੇਂ ਉਹ ਕੀ ਕਹਿੰਦਾ ਪੀਟੀਓ।
ਹਾਂਜੀ, ਨਹੀਂ ਜਿਵੇਂ ਪੀਟੀਓ ਦੀ ਗੱਲ ਕਰਦੇ ਆ, ਹਾਂਜੀ, ਉਹਦੇ ਤੇ ਆਪਾਂ ਨੂੰ ਇਹ ਚੀਜ਼ ਦਾ ਫਾਇਦਾ ਹੋ ਜਾਂਦਾ, ਸੱਤ ਅੱਠ ਹਜ਼ਾਰ ਦਾ ਫਾਇਦਾ ਸਿੱਧਾ।
ਠੀਕ
ਨਹੀਂ ਜਿਹੜਾ ਆਮ ਇਹ ਕੰਪਨੀ ਵੱਲੋਂ ਇੱਕੀ ਝਰੀ ਆਉਂਦਾ ਰੇਟ।
ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਜੀ, ਤੇ ਓਰੀਜਨਲ ਹੀ ਆ ਬਾਈ ਜੀ?
ਰੀਨਲ ਰੀਨਲ
ਠੀਕ ਹੈ ਜੀ। ਤਿੰਨ ਮਾਡਲ ਹੈਗਾ ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਡਿਮਾਂਡ ਵੀਰੇ ਮੰਡੀ ਦੀ ਹੈਗੀ ਆ ਦੋ ਲੱਖ ਅਠੱਤਰ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਛੂਟ ਹੋਊਗੀ ਰੇਟ 'ਚ, ਇਹ ਚੋਂ ਜ਼ਿਆਦਾ ਨਹੀਂ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ, ਇਹ ਚੋਂ ਜ਼ਿਆਦਾ ਨਹੀਂ ਹੋਊਗੀ।
ਹਾਂਜੀ, ਕਿਉਂਕਿ ਟਾਇਰ ਟੂ ਨਵੇਂ ਟਰੈਕਟਰ ਨਹੀਂ ਮਿਲਦੇ।
ਠੀਕ ਹੈ ਜੀ। ਠੀਕ ਹੈ, ਟਾਇਰ ਬਾਈ ਜੀ ਜਮਾ ਨਵੇਂ ਪਏ ਨੇਗੇ, ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ ਬਾਹਰ ਪੰਪ ਵਾਲਾ।
ਹਾਂਜੀ,
ਤੇ ਅਗਲਾ ਬਾਈ ਜੀ?
ਅਗਲਾ ਟਰੈਕਟਰ ਵੀ ਆ ਪੰਜ ਸੌ ਪਝੱਤਰ
ਅਗਲਾ ਹੈਗਾ ਪੰਜ ਸੌ ਪਚੱਤਰ। ਤੇ ਮੋਗੇ ਮੰਡੀ ਦੇ ਜ਼ਿਆਦਾਤਰ ਬਾਈ ਜੀ ਸਾਣ ਆਂਗੀ ਜਿਵੇਂ ਪਿਛਲੇ।
ਡੀ I pack ਦਾ ਵੀਰੇ, ਮੌਕੇ ਦਾ ਪੂਰਾ ਵਧੀਆ।
ਠੀਕ ਆ ਜੀ। ਤੇ ਪਹਿਲਾਂ ਗਾਣਾ ਆਉਂਦਾ ਹੁੰਦਾ ਸੀ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡੇ, ਹਨਾ?
ਅੱਜ ਵਿੱਚ ਮੁੰਡੇ ਗਾਣੇ ਭਗੇ ਮੌਕੇ ਤੇ ਵਧੀਆ ਬਣੇ ਸਾਰੇ ਹੀ ਗਾਣੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਆਪਾਂ ਕਹਿ ਦਈਏ ਜੀ ਨਾ, ਮੋਗੇ 'ਚ ਸਸਤੇ ਟਰੈਕਟਰ ਮਿਲਦੇ ਨੇਗੇ ਜ਼ਿਆਦਾਤਰ।
ਹਾਂ, ਥੋੜਾ ਫਰਕ ਰੇਟ ਦਾ ਫਰਕ ਹੈ।
ਮਹਿੰਦਰਾ ਪੰਜ ਸੌ ਪਚੱਤਰ ਹੋਇਆ, ਮਹਿੰਦਰਾ ਕੋਈ ਵੀ ਛੋਟਾ ਟਰੈਕਟਰ ਹੋਇਆ, ਪੂਰਾ ਮਸ਼ਹੂਰ ਟਰੈਕਟਰ ਆ ਉਹਨਾਂ ਦਾ।
ਹਾਂਜੀ, ਕਿਉਂਕਿ ਛੋਟੇ ਕੰਮਾਂ ਲਈ ਵਧੀਆ ਟਰੈਕਟਰ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਵੀਰੇ ਛਿਆਨਵੇਂ ਆ,
ਠੀਕ ਹੈ ਜੀ, ਛਿਆਨਵੇਂ ਮਾਡਲ ਹੈਗਾ। ਬਾਡੀ ਲਾਈਨ ਦਾ ਜੀ?
ਬਾਡੀ ਲਾਈਨ ਦਾ ਰੀਨਲ ਆ, ਉਹ ਮਸ਼ਹੂਰ ਰੀਨਲ ਆ, ਮਰਗਾੜ ਥੋੜੇ ਟੈਚਿੰਗ ਹੋਏ।
ਠੀਕ ਠੀਕ ਹੈ ਜੀ। ਮਗਰਾਟਾਂ ਤੇ ਨਿਗਾਹ ਮਰਵਾ ਸਿਕੰਦਰਾ। ਮਗਰਾਟ ਬਾਈ ਕਹਿੰਦਾ ਥੋੜੇ ਟੱਚਿੰਗ ਹੋਇਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਵੀਰੇ ਮੰਡੀ ਦੀ ਹੈਗੀ ਇੱਕ ਲੱਖ ਪਚਵੰਜਾ ਹਜ਼ਾਰ, ਮੌਕੇ ਦੇ ਟਰੈਕਟਰ ਪੰਦਰਾਂ ਹਜ਼ਾਰ ਦੀ ਛੋਟ ਛੱਡ ਦਾਂਗੇ, ਚਾਲੀ ਹਜ਼ਾਰ ਦਾ ਟਰੈਕਟਰ ਦੇ ਇੱਕ ਲੱਖ ਚਾਲੀ ਹਜ਼ਾਰ ਦਾ।
ਠੀਕ ਹੈ ਜੀ। ਠੀਕ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਦਾ।
ਪਝੱਤਰ ਪੈਸੇ ਮਗਰਲੇ ਟਾਇਰ ਪੋਲੋ ਦੇ ਆ, ਮੂਹਰਲੇ ਗੁੱਡੀਅਰ ਦੇ ਟਾਇਰ ਅੱਧਿਓਂ ਜ਼ਿਆਦੇ ਆ।
ਠੀਕ ਹੈ ਜੀ। ਮੂਹਰਲੇ ਟਾਇਰ ਬਾਈ ਜੀ, ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ।
ਵੱਡਾ ਬੰਪਰ ਲੱਗਾ, ਛਤਰੀ ਛੁਤਰੀ ਲੱਗੀ, ਸੋਹਣਾ ਟਰੈਕਟਰ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਪੀ ਬੀ ਸੱਠ ਹੀ ਨੰਬਰ ਹੈਗਾ ਬਾਈ ਜੀ।
ਹਾਂਜੀ, ਇਹ ਵੀ ਸੱਠ ਗਿੱਦੜਬਾਹੇ ਦਾ ਨੰਬਰ ਆ, ਦੋ ਹਜ਼ਾਰ ਅੱਠ ਮਾਡਲ ਆ,
ਠੀਕ ਹੈ ਜੀ, ਦੋ ਹਜ਼ਾਰ ਅੱਠ ਮਾਡਲ ਆ। ਤੇ ਮਗਰਾਟ ਸਾਫ ਪਿਆ ਬਾਈ ਜੀ।
ਪੰਜਾਬ ਨੰਬਰ ਦਾ। ਮਰਗਾੜ ਤਿਆਰ ਹੋਏ ਆ,
ਬਸ ਕਿਉਂ ਤੁਹਾਨੂੰ ਆਖਿਆ ਹੀ ਨਾ ਬਾਈ ਜੀ, ਬਾਈ ਦੱਸ ਕੇ ਦਊਗਾ, ਮਗਰਾਟ ਤਿਆਰ ਹੋਏ ਹੋਇਆ ਹੈਗਾ, ਪਹਿਲੀ ਦੱਸਤਾ ਬਾਈ ਨੇ।
ਮਰਗਾੜ ਵੀਰੇ ਤਿਆਰ ਹੋਏ ਆ ਸ਼ੋ, ਬਾਕੀ ਸਾਰਾ ਟਰੈਕਟਰ ਬਾਡੀ ਲਾਈਨ ਚੈੱਕ ਕਰ ਲਓ, ਸਾਰੀ ਰੀਜਨਲ ਆ।
ਠੀਕ ਹੈ ਜੀ, ਬਾਡੀ ਲਾਈਨ ਸਾਰੀ ਸਹੀ ਹੈਗੀ ਬਾਈ ਜੀ।
ਹਾਂਜੀ, ਮਗਰਲੇ ਟਾਇਰ ਸੱਤਰ ਪਝੱਤਰ ਪੈਸੇ ਆ, ਪੱਕੇ ਮੂਹਰਲੇ ਅੱਧੇ ਟਾਇਰ ਆ।
ਠੀਕ ਠੀਕ ਹੈ ਜੀ।
ਟਰੈਕਟਰ ਇੰਜਨ ਗੇਅਰ ਦਾ ਇਹ ਵੀ ਓਕੇ ਆ।
ਤੇ ਅੱਠ ਮਾਡਲ ਤੇ ਕੀ ਡਿਮਾਂਡ ਹੈ ਬਾਈ ਜੀ?
ਡਿਮਾਂਡ ਵੀਰੇ ਮੰਡੀ ਦੀ ਢਾਈ ਲੱਖ ਰੁਪਈਆ,
ਠੀਕ ਹੈ ਜੀ।
ਪੰਦਰਾਂ ਹਜ਼ਾਰ ਛੋਟ ਛੱਡਾਂਗੇ ਜੀ ਟਰੈਕਟਰ ਚੋਂ, ਪੈਂਤੀ ਹਜ਼ਾਰ ਦਾ ਟਰੈਕਟਰ ਦਵਾਂਗੇ।
ਪੰਦਰਾਂ ਪੈਂਤੀ ਹਜ਼ਾਰ ਦਾ।
ਹਾਂਜੀ।
ਤੇ ਬਾਕੀ ਕੰਡੀਸ਼ਨ ਬਾਡੀ ਲਾਈਨ ਦਾ ਤੁਸੀਂ ਦੇਖ ਸਕਦੇ ਹੋਗੇ, ਓਕੇ ਪਿਆ ਗਾ ਬਾਈ ਜੀ।
ਬਾਕੀ ਸਾਰਾ ਟਰੈਕਟਰ ਮਰਗਾੜ ਦੀ ਜ਼ਰੂਰ ਟੈਚਿੰਗ ਹੋਏ।
ਅੱਠ ਮਾਡਲ ਆ ਤੇ ਠੀਕ ਹੈ ਜੀ।
ਅੱਗੇ ਟਰਾਲੀ ਆਪਣੇ ਕੋਲ ਇੱਕ ਆਹ
ਲਓ ਬਾਈ, ਬਾਈ ਟਰਾਲੀਆਂ ਵੀ ਲੈ ਕੇ ਆਇਆ, ਜੇ ਕਿਸੇ ਨੇ ਘਰ ਵਾਸਤੇ ਲੈਣੀ ਹੈਗੀ। ਪੰਪ ਤੋਂ ਬਣੀ ਹੈ ਬਾਈ ਜੀ?
ਬਿਨਾਂ ਬਿਨਾਂ ਪੰਪ ਤੋਂ ਸਾਦੀ ਟਰਾਲੀ ਆ, ਗਿਆਰਾਂ ਛੇ ਦੀ ਟਰਾਲੀ ਆ ਜੀ।
ਠੀਕ ਹੈ ਜੀ।
ਉਹ ਟਰਾਲੀ ਵਧੀਆ, ਕੋਈ ਮਾੜੀ ਉੱਨੀ ਇੱਕੀ ਆ, ਬਾਕੀ ਗਲੀ ਬਲੀ ਨਹੀਂ ਹੈਗੀ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਜਿਵੇਂ ਆਪਾਂ ਕਹਦੇ ਨਾਰਮਲ ਕੰਮ ਲਈ ਵਧੀਆ ਹੈਗੇ।
ਹਾਂ, ਨਾਰਮਲ ਕੰਮ ਵਾਲੀ ਸਾਡੇ ਜਿਹੜੀ ਚੱਲਦੀ ਵੀਰੇ ਗਿਆਰਾਂ ਛੇ ਹੀ ਚੱਲਦੀ ਆ ਟਰਾਲੀ ਇੱਥੇ, ਸਾਦੀ ਟਰਾਲੀ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ?
ਮੰਡੀ ਦੀ ਡਿਮਾਂਡ ਵੀਰੇ ਹੈਗੀ ਇਹਦੀ ਬਹੱਤਰ ਹਜ਼ਾਰ ਰੁਪਿਆ।
ਠੀਕ ਹੈ ਜੀ। ਲੱਖ ਰੁਪਏ ਤੋਂ ਵੀ ਘੱਟ ਟਰਾਲੀ।
ਹਾਂਜੀ, ਪੂਰਾ ਘੱਟ।
ਠੀਕ ਹੈ ਜੀ।
ਮੌਕੇ ਤੇ ਆਪਾਂ ਟਰਾਲੀ ਛੱਡਦੇ ਹਾਂ ਸਤਾਹਠ ਹਜ਼ਾਰ ਦੀ ਵੀਰੇ।
ਸਤਾਹਠ ਹਜ਼ਾਰ ਤੇ ਪੰਜ ਹਜ਼ਾਰ ਰੁਪਏ ਛੂਟ ਹੋਊਗੀ।
ਹਾਂਜੀ, ਵਧੀਆ ਟਰਾਲੀ ਹੈ ਵੀ ਪੂਰੀ। ਹਾਂ, ਪੰਜ ਹਜ਼ਾਰ ਛੋਟ।
ਠੀਕ ਹੈ ਜੀ।
ਟਰਾਲੀ ਜਦੋਂ ਇੰਨਾ ਕਮਾਣ ਹੋ ਜੇ ਬਹੁਤ ਹੋ ਜਾਂਦਾ।
ਬਹੁਤ ਹੋ ਜਾਂਦਾ ਬਾਈ, ਇਹ ਵੀ ਗੱਲ ਹੈਗੀ ਹੈ ਜੀ।
ਹਾਂਜੀ।
ਤੇ ਬਸ ਬਾਈ ਜੀ, ਠੀਕ ਹੈ ਜੀ। ਤੇ ਲੋਕੇਸ਼ਨ ਸਹੀ ਦੱਸ।
ਬਾਕੀ ਲੋਕੇਸ਼ਨ ਵੀਰੇ ਆਪਣਾ ਇੱਥੇ ਐਤਵਾਰ ਮੰਡੀ ਇੱਥੇ ਹੁੰਨੇ ਆ, ਬਾਕੀ ਪਿੰਡ ਲਵਾਰਾ ਨਾਲ ਆਪਣਾ ਫੱਕਰ ਬਾਬਾ ਦਾਮੂ ਸ਼ਾਹ ਵਾਲਾ ਤਿੰਨ ਕਿਲੋਮੀਟਰ ਤੇ ਪਿੰਡ ਆ।
ਠੀਕ ਹੈ ਜੀ। ਠੀਕ ਠੀਕ ਹੈ, ਮਸ਼ਹੂਰ ਪਿੰਡ।
ਹਾਂ, ਮਸ਼ਹੂਰ ਪਿੰਡ ਆ। ਬਾਕੀ ਟਰੈਕਟਰ ਸਾਰੇ ਉੱਥੇ ਹੁੰਦੇ ਆ ਆਪਣੇ ਕੋਲੇ, ਬਿਨਾ ਦੂਜੇ ਮੰਡੀ ਤੋਂ ਬਗੈਰ ਉੱਥੇ ਖੜੇ ਹੁੰਦੇ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਤੇ ਵੀਰਵਾਰ ਨੂੰ ਕਿੱਥੇ ਮਿਲਦੇ ਜੀ?
ਵੀਰਵਾਰ ਬਾਬੇ ਦਾਮੂ ਸ਼ਾਹ ਹੀ ਹੁੰਦੇ ਜ਼ਿਆਦਾ।
ਠੀਕ ਹੈ ਜੀ।
ਹਾਂਜੀ, ਕਿਉਂਕਿ ਬਾਬੇ ਪੀਰ ਦੀ ਜਗ੍ਹਾ ਉੱਥੇ ਜ਼ਿਆਦਾ ਹੁੰਦੀ।
ਤੇ ਠੀਕ ਹੈ ਬਾਈ ਜੀ।
ਹਾਂਜੀ, ਓਕੇ ਬਾਈ, ਧੰਨਵਾਦ ਤੁਹਾਡਾ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ। ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਇੱਕ ਮੌਕਾ ਜਰੂਰ ਦਿਓ ਬਾਈ ਨੂੰ ਘੱਟ ਕੀਮਤ ਦੇ ਟਰੈਕਟਰ ਖਰੀਦਣ ਲਈ। ਧੰਨਵਾਦ।